ਸਤਿ ਸ਼੍ਰੀ ਅਕਾਲ ਜੀ ਅੱਜ ਅਸੀਂ ਸਮਾਣੇ 'ਚ ਖੜੇ ਆਂ ਜਿੱਥੇ ਬੇਆਦਬੀਆਂ ਦਾ ਮੋਰਚਾ ਹੈ ਔਰ ਮਾੜਾ ਜਿਹਾ ਇੱਕ ਵਾਰੀ ਅਗਲੀ ਗੱਲ ਕਰਨ ਤੋਂ ਪਹਿਲਾਂ ਵਿਖਾ ਦਿਓ ਭਾਈ ਗੁਰਜੀਤ ਸਿੰਘ ਕਿੱਥੇ ਬੈਠੇ ਨੇ ਆ ਹਾਈਟ ਵਿਖਾ ਦਿਓ ਉਹ ਬੈਠੇ ਨੇ ਥੱਲੇ ਉੱਡ ਜਾ ਮਾੜਾ ਕੈਮਰਾ ਉਹ ਵੇਖੋ ਜਿੱਥੇ ਜਾਂਦੇ ਕਿੰਨਾ ਟਾਈਮ ਲੱਗਦਾ ਧੁੱਪ ਵੀ ਕਿੰਨੀ ਜ਼ਿਆਦਾ ਹੈ ਤੇ ਪਹਿਲਾਂ ਠੰਡ ਵੀ ਕਿੰਨੀ ਜ਼ਿਆਦਾ ਹੈ ਨੇਰੀ ਵੀ ਤੇ ਮੀਂਹ ਵੀ ਔਰ ਹਰ ਰੋਜ਼ ਦੋ ਆਰੀਏ ਇੱਕ ਬੰਦਾ ਐਂ ਚੜ ਕੇ ਜਾਂਦਾ ਉੱਤੇ ਜੋ ਵੀ ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਨੂੰ ਥੋੜਾ ਬਹੁਤ ਜੋ ਖਾਣ ਨੂੰ ਦਿੰਦੇ ਨੇ ਜਾਂ ਪੀਣ ਨੂੰ ਦਿੰਦੇ ਨੇ ਕਿਉਂਕਿ ਉਹਨਾਂ ਨੇ ਰੋਟੀ त्यागी ਹੋਈ ਹੈ ਹੁਣ ਮੈਨੂੰ ਇੱਕ ਗੱਲ ਸਿਰਫ ਕਹਿ ਨਹੀਂ ਆ ਸੀ ਜਿਹੜੀ ਮੈਨੂੰ ਤੇ ਲੱਖੀ ਨੂੰ ਅਸੀਂ ਜਾਂਦੇ ਜਾਂਦੇ ਖੜ ਗਏ ਤੇ ਭਾਈ ਗੁਰਪ੍ਰੀਤ ਸਿੰਘ ਜੀ ਨੇ ਬਾਅਦ ਚ ਦੱਸੀ ਜਿਹੜੀ ਸ਼ਰਮ ਦੀ ਗੱਲ ਵੀ ਹੈ ਤੇ ਦੁੱਖ ਦੀ ਗੱਲ ਵੀ ਹੈ ਇੱਥੇ ਦੋ ਮੋਰਚੇ ਲੱਗੇ ਨੇ ਅੱਜ ਅਸੀਂ ਆਏ ਸੀ ਕਿਉਂਕਿ ਸੱਤ ਬੱਚੇ ਇੱਕ ਟਿਪਰ ਨੇ ਉੱਤੇ ਚੜਾ ਕੇ ਮਾਰਤੇ ਇੱਕ ਡਰਾਈਵਰ ਮਾਰਤਾ ਜੀ ਉਦੇ سلسلے ਚ ਮੁੱਖ ਮੰਤਰੀ ਤਾਂ ਅੰਦੇ ਚ ਪਹਿਲਾ ਤਹਿਸੀਲ ਦਾ ਉਦਘਾਟਨ ਕਰਨਾ ਹੈ ਬਾਅਦ ਚਾਹਦੇ ਨਹੀਂ ਜੀ ਇਸੇ ਲਈ ਆਏ ਆ ਉਹ ਮੁੱਖ ਮੰਤਰੀ ਸਾਹਿਬ ਆਏ ਉਹਨਾਂ ਨੂੰ ਇਹ ਦੋਨੇ ਤੇਰਾ ਜਦਕੇ ਇਕੱਠੇ ਨੇ ਮੋਰਚੇ ਨਾਲ ਨਾਲ ਨਹੀਂ ਸੂਜੇ ਦੀ ਹੈਲਪ ਵੀ ਕਰਦੇ ਨੇ ਇੱਕ ਬੱਚਿਆਂ ਲਈ ਇੱਕ ਬੇ ਆਦਮੀ ਲਈ ਦੋਨੇ ਗਏ ਮੁੱਖ ਮੰਤਰੀ ਸਾਹਿਬ ਬੱਚਿਆਂ ਵਾਲੇ ਪੂਰੇ ਸਾਰੇ ਸਾਰੇ ਲੋਕਾਂ ਨੂੰ ਤਾਂ ਮਿਲਲੇ ਇਹਨਾਂ ਨੂੰ ਮਿਲਣ ਤੋਂ ਮਨਾ ਕਰਤਾ ਬਲਕਿ ਪੁਲਿਸ ਵਾਲਿਆਂ ਨੇ ਧੱਕੇ ਮਾਰ ਕੇ ਪਿੱਛੇ ਕਰਤਾ ਮੈਨੂੰ ਇੱਕ ਦੱਸ ਦਿਓ ਇਹੀ ਮੁੱਖ ਮੰਤਰੀ ਸਾਹਿਬ ਜਨਵਰੀ 2022 ਚ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਬੇਆਦਬੀਆਂ ਤੇ ਕਾਨੂੰਨ ਹੋਣਾ ਚਾਹੀਦਾ ਹੈ ਕੀ ਹੁਣ ਉਹ ਭੁੱਲ ਗਏ ਨੇ ਕੀ ਉਹ ਹੁਣ ਭੁੱਲ ਗਏ ਨੇ ਇਹਨਾਂ ਨੂੰ ਮਿਲੇ ਵੀ ਨਹੀਂ ਕੀ ਕਾਰਨ ਆ ਨਾ ਮਿਲਣ ਦਾ ਦੱਸ ਦੇਣਗੇ ਮਾੜਾ ਜੀ ਕੀ ਅਸੀਂ ਗਲਤ ਕਹਿ ਰਹੇ ਆ ਕੀ ਇਹ ਝੂਠ ਹੈ ਤੁਸੀਂ ਬੋਲੇ ਸੀ ਕੀ ਇਹ ਤੁਹਾਡੇ ਲਈ ਅਹਿਮ ਨਹੀਂਗਾ ਕਿ ਰਮਾਇਣ ਭਗਵਦ ਗੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਈਬਲ ਤੇ ਕੁਰਾਨ ਸ਼ਰੀਫ ਦੀ ਕੋਈ ਵੀ ਅਦਬੀ ਕਰੇ ਤਾਂ ਉਹਨੂੰ ਉਮਰ ਕਾਇਦ ਹੋਵੇ ਕਿ ਨਹੀਂ ਹੋਣਾ ਚਾਹੀਦਾ ਕੀ ਇਹ ਸੈਂਸਿਟਿਵ ਇਸ਼ੂ ਨਹੀਂਗਾ ਪੰਜਾਬ ਲਈ ਕਿ ਬਾਕੀ ਸਟੇਟਾਂ ਨੇ ਆਪਦੇ ਸੈਂਸਿਟਿਵ ਇਸ਼ੂਆਂ ਤੇ ਕਾਨੂੰਨ ਨਹੀਂ ਬਣਾਇਆਗਾ ਕੀ ਪੰਜਾਬ ਇੱਥੇ ਤੇ ਕਾਨੂੰਨ ਨਹੀਂ ਬਣਾ ਸਕਦਾਗਾ ਸੈਂਟਰ ਦੀ ਕੋਈ ਲੋੜ ਨਹੀਂ ਕੀ ਬਣਾ ਸਕਦਾ ਜਾਂ ਤਾਂ 295A ਚ ਅਮੈਂਡਮੈਂਟ ਕਰ ਸਕਦਾ ਜਾਂ ਇੱਕ ਨਵਾਂ ਕਾਨੂੰਨ ਬਣਾ ਸਕਦਾ ਕਿਉਂ ਨਹੀਂ ਕਰ ਰਹੇ ਦੱਸ ਦਿਓ ਜੇ ਮਾੜਾ ਚਾਹੋ ਅੱਜ ਭਵੰਤਮਾਨ ਜਿਹੜਿਆਂ ਚੁਟਕੀਆਂ ਮਾਰਦੇ ਹੁੰਦੇ ਸੀ ਕੇਜਰੀਵਾਲ ਦੇ ਭਵੰਤਮਾਨ ਬੇਅਦਬੀਆਂ ਜਿੰਨੀਆਂ ਘਟਨਾਵਾਂ 24 ਘੰਟੇ ਅਨਸਾਫ਼ 48 ਘੰਟੇ ਅਨਸਾਫ਼ ਸਾਡੀ ਸਰਕਾਰ ਲਾ ਦਿਓ ਲਿਆ ਦਿਓ ਅੱਜ ਇੱਥੋਂ ਸਮਾਣੇ ਚ ਆ ਕੇ ਮੁੜ ਜਾਂਦਾ ਤੇ ਇਹ ਜਿੰਨੇ ਸਿੰਘ ਖੜੇ ਆ ਮਿਲਣ ਜਾਂਦੇ ਆ ਵੀ 8 ਮਹੀਨਿਆਂ ਤੋਂ ਬੰਦਾ ਉਹ ਬੈਠਾ ਝਾਕਿਆ ਨਹੀਂ ਜਾਂਦਾ ਉਧਰ ਯਾਰ ਝਾਕਿਆ ਨਹੀਂ ਜਾਂਦਾ 8 ਮਹੀਨੇ ਕਹਿ ਦੇਣ ਦੀ ਗੱਲ ਹੁੰਦੀ ਆ ਕੱਲੇ ਪਾਣੀ ਦੇ ਬੈਠਾ ਮਾੜਾ ਮੋਟਾ ਖਾ ਪੀ ਲੈਂਦਾ ਆ ਹੋ ਗਿਆ 10 ਦਿਨ ਪਹਿਲਾਂ ਸਿਹਤ ਬਹੁਤ ਡਾਊਨ ਹੋ ਚੁੱਕੀ ਆ ਪਾ ਤੁਹਾਨੂੰ ਕਰੋ ਚੜਾਈ ਕਰ ਜੇ 2 ਬਾਈ 5 ਤੇ ਹੈ 2 ਬਾਈ 5 ਜਗ੍ਹਾ ਹੈ ਹਾਂ 2 ਬਾਈ 5 ਆ ਦੇਖ ਲਓ ਕਿੱਥੇ ਬੈਠਾ ਬੰਦਾ ਉਹ ਜਿਹੜਾ ਬੰਦਾ ਠੰਡ ਵੀ ਉਤੋਂ ਦੀ ਗਈ ਆ ਗਰਮੀ ਵੀ ਉਤੋਂ ਦੀ ਗਈ ਆ ਅੱਜ ਅੱਜ 7 ਜੂਨ ਹੈ ਕਿੰਨੀ ਅੱਗ ਪੈਂਦੀ ਆ ਉਹ ਬੈਠਾ ਬੰਦਾ ਦੂਈ ਗਰਮੀ ਆ ਜੀ ਪਰ ਇੱਥੇ ਮੁੱਖ ਮੰਤਰੀ ਜਿਹੜਾ ਜਨਾਬ ਕਹਿੰਦਾ ਸੀ ਮੈਂ ਲੋਕਾਂ ਦਾ ਹਮਦਰਦਾਂ ਮਾਇਆ ਬਦਲਾ ਲਿਆਉਂਗਾ ਮੈਂ ਖੜੂਗਾ ਜਿਹੜਾ ਕਹਿੰਦਾ ਸੀ ਲਾ ਮੁਸਾਲ ਸਜ਼ਾ ਮਿਲਣੀ ਚਾਹੀਦੀ ਹੈ ਬੇਅਦਬੀਆਂ ਦੇ ਦੋਸ਼ੀਆਂ ਨੂੰ ਅੱਜ ਉਹ ਬੰਦਾ ਮਿਲਦਾ ਤੱਕ ਨਹੀਂ ਆ ਲੱਖ ਦੀ ਲਹੰਤ ਹੈ ਜੇ ਮੁੱਖ ਮੰਤਰੀ ਦੇ ਪੰਜਾਬ ਲੋਕੋ ਛੋਡਾ ਫਰਜ ਬਣਦਾ ਕਿ ਘੇਰ ਕੇ ਪੁੱਛੋ ਸਵਾਲ 11 ਤਰੀਕ ਨੂੰ ਇਸ ਸਮਾਣੇ ਦੇ ਵਿੱਚ ਵੱਡਾ ਕੱਠ ਰੱਖਿਆ ਗਿਆ ਨਹੀਂ ਗੈਰਮੀਟਿੰਗ 11 ਦਾ 11 ਨੂੰ ਮੀਟਿੰਗ ਹੈ ਨਹੀਂ ਨਹੀਂ ਮੀਟਿੰਗ ਦੇ ਵਿੱਚ ਸਾਰਾ ਕੱਠ ਸਾਰਾ ਅੱਠ ਵੀ ਹੈ ਅਗਲਾ ਕੱਠ ਜਿਹੜਾ ਵੀ ਰੱਖਣਾ ਹੈ ਨਹੀਂ 11 ਨੂੰ ਕੱਠ ਹੈਗਾ ਤੁਸੀਂ ਵੀ ਆ ਜਾਓ ਅਗਲਾ ਵੱਡਾ ਕੱਠ ਕਰਕੇ ਜੇ ਆਪਾਂ ਜਿੰਨੇ ਸਾਡੇ ਸਾਰੇ ਧਰਮ ਗ੍ਰੰਥਾ ਗੀਤਾ ਵਾਈਬਲ ਪੁਰਾਨ ਰਣਸਾਬ ਰਮਾਇਣ ਸਾਰੇ ਇਹਨਾਂ ਦੀ ਜਿਹੜੀ ਅਵੇਦਵੀਆਂ ਹੁੰਦੀਆਂ ਨੇ ਉਹਨਾਂ ਦੇ ਜੇ ਆਪਾਂ ਕਾਨੂੰਨ ਬਣਾਉਣਾ ਹੈ ਜਿਹਦੀ ਉਮਰ ਕੈਦ ਬਾਈ ਦੱਸੇ ਉਮਰ ਕੈਦ ਤੱਕ ਔਰ ਉਹ ਸਟੇਟ ਦੇ ਕੋਲੇ ਪਾਵਰ ਹੈ ਸੂਬੇ ਕੋਲੇ ਪਾਵਰ ਹੈ ਸੂਬੇ ਦਾ ਮੁੱਖ ਮੰਤਰੀ ਕਾਨੂੰਨ ਬਣਾ ਸਕਦਾ ਤਾਂ ਇਹ ਕਿਉਂ ਨਹੀਂ ਬਣਾ ਰਹੇ ਜਦੋਂ ਆਪ ਕਹਿੰਦੇ ਰਹੇ ਆ ਅੱਜ ਮਿਲ ਕੇ ਵੀ ਨਹੀਂ ਜਾਂਦੇ ਉਹ ਪਰਿਵਾਰ ਜਿਹੜੇ ਸੱਤ ਬੱਚੇ ਇੱਥੇ ਵਿਚਾਰੇ ਮਾਰੇ ਗਏ ਨਾ ਉਹਨਾਂ ਨੂੰ ਉਹਨਾਂ ਪਰਿਵਾਰਾਂ ਨੂੰ ਉਹ ਮਿਲਣ ਮੁੱਖ ਮੰਤਰੀ ਉੱਥੇ ਨਹੀਂ ਪਹੁੰਚਿਆ ਧਰਨੇ ਤੇ ਉਹਨਾਂ ਨੂੰ ਬੁਲਾਇਆ ਗਿਆ ਵੀ ਆ ਜੋ ਡਰਾਮਾ ਕਰ ਗਿਆ ਡੀਐਸਪੀ ਭੇਜਦਾ ਫਸ ਬਦਲੀ ਕਰਤੀ ਐਸਐਚਓ ਭੇਜਦਾ ਐਸਡੀਨ ਭੇਜਦਾ ਹੱਲ ਹੋ ਜੂ ਮਸਲਾ ਲੈਂਡ ਪੂਲਿੰਗ ਤੇ ਆਰਡੀਨੈਂਸ ਜਾਰੀ ਕਰਤਾ ਹੈ ਬੇਅਦਬੀਆਂ ਦੇ ਨਹੀਂ ਆਰਡੀਨੈਂਸ ਜਾਰੀ ਹੋ ਸਕਦਾ ਦੱਸਣਗੇ ਇੱਥੇ ਜੋ ਹਰ ਰੋਜ਼ ਬੰਦਾ ਜਾਂਦਾ ਹੈ ਨਾ ਉੱਤੇ ਚੜਦਾ ਹੈ ਉਦੇ ਹੱਥਾਂ ਦੇ ਆਟਣ ਵੇਖਣਾ ਨੇ ਛਾਲੇ ਪੈ ਗਏ ਉਹਨਾਂ ਤੇ ਬਿਲਕੁਲ ਇੱਕ ਬੰਦਾ ਨਹੀਂ ਦੋ ਬੰਦੇ ਵਾਰੀ ਵਾਰੀ ਚੱਲਦੇ ਆ 400 ਫੁੱਟ ਚਾ ਬਾਈ ਸਹੀ 400 400 ਫੁੱਟ ਚਾ 400 ਫੁੱਟ ਚਾ ਹੁੰਦਾ ਬੈਠਾ ਬਾਈ ਨੇ ਲੈਂਡ ਪੂਲਿੰਗ ਦੀ ਗੱਲ ਕੀਤੀ ਜ਼ਮੀਨਾਂ ਇਕ ਵਾਰ ਕਰਨ ਦੀ ਗੱਲ ਕੀਤੀ ਉਹ ਜ਼ਮੀਨਾਂ ਇਕ ਵਾਰ ਕਰਨੀਆਂ ਛੋਡੀਆਂ ਜ਼ਮੀਨਾਂ ਦੱਬਣੀਆਂ ਮੋਟਾ ਪੈਸਾ ਖਾਣਾ ਉਹ ਦਿੱਲੀ ਵਾਲੇ ਧਾੜਬੀਆਂ ਨੇ ਕੇਜਰੀਵਾਲ ਵਰਗੇ ਨੇ ਜਿਹੜੇ ਇੱਥੇ ਆ ਕੇ ਬੈਠ ਗਏ ਉਤੋਂ ਕੱਢੇ ਹੋਏ ਦਬਲੇ ਹੋਏ ਲੋਕਾਂ ਦੇ ਉਹ ਸਾਰਾ ਕੁਝ ਲਾਗੂ ਕਰ ਰਿਹਾ ਪੰਜਾਬ ਦੇ ਵਿੱਚ ਉਹ ਕਿਸੇ ਨੇ ਮੰਗਿਆ ਵੀ ਨਹੀਂਗਾ ਜੀ ਆ ਜਿਹੜਾ ਮੰਗਦਾ ਪਿਆ ਉਹ ਮੰਗਦਾ ਵੀ ਕਿ ਮਰਦਾ ਵੀ ਮੰਗਣਾ ਕੀ ਹੈ ਉਹਦੇ ਪੈਸੇ ਖਾਣੇ ਆ ਮੋٹے ਅਰਬਾਂ ਰੁਪਏ ਛਕਣੇ ਨੇ ਇਹਨਾਂ ਨੇ ਆ ਇੱਕ ਟਰੇਡਰ ਦਾ ਵੀ ਸੀਗਾ ਟਰੇਡਰ ਦਾ ਕਿਹੜਾ ਕਿਸੇ ਮੰਗਿਆ ਦੋ ਐਕਟ ਜਿਹੜੇ ਨੇ ਇਹਨਾਂ ਨੇ ਦੋ ਦਿਨਾਂ ਦੇ ਵਿੱਚ ਸਪੈਸ਼ਲ ਉਹਦੇ ਵਾਸਤੇ ਮੀਟਿੰਗਾਂ ਹੋ ਗਈਆਂ ਕੈਬਨਿਟ ਦੀਆਂ ਤੇ ਸਾਡੀ ਵਾਰੀ ਆ ਪਤੀਲਾ ਖੜ ਗਿਆ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕੋਈ ਸਤਿਕਾਰ ਨਹੀਂ ਔਰ ਇੱਕ ਨਾਲ ਕੱਲਾ ਮੁੱਖ ਮੰਤਰੀ ਦੇ ਨਾਲ ਨਾਲ ਬਾਕੀ ਪਾਰਟੀਆਂ ਦੇ ਪ੍ਰਧਾਨਾਂ ਨੂੰ ਇਹ ਗੱਲ ਨਹੀਂ ਸੁਣਦੀਗੀ ਬਾਕੀ ਪਾਰਟੀਆਂ ਦੇ ਐਮਐਲਏ ਨੂੰ ਇਹ ਗੱਲ ਨਹੀਂ ਸੁਣਦੀ ਜਾਂ ਸਿੱਖ ਜਥੇ ਬੰਦੀਆਂ ਨੂੰ ਬਾਕੀਆਂ ਨੂੰ ਇਹ ਗੱਲ ਨਹੀਂ ਸੁਣਦੀਗੀ ਜਾਂ ਬਾਕੀ ਜਿੰਨੀਆਂ ਵੀ ਕਿਸਾਨ ਤੇ ਮਜ਼ਦੂਰ ਜਥੇ ਬੰਦੀਆਂ ਕੀ ਉਹਨਾਂ ਲਈ ਇਹ ਬੇਅਦਬੀਆਂ ਅਹਿਮ ਨਹੀਂ ਕਿਆਂ ਕਿ ਨਾ ਹੋਣ ਬੇਅਦਬੀਆਂ ਰੋਜ਼ ਹੀ ਹੋਈ ਜਾਂਦੀਆਂ ਆ ਚਾਰ ਦਿਨ ਪਹਿਲਾਂ ਹੀ ਹੋਈ ਆ ਬਿਲਕੁਲ ਦਰਬਾਰ ਸਾਹਿਬ ਹਾਂ ਆ ਕੀ ਹੋਇਆ ਇਹ ਬੇਅਦਬੀ ਕਹਿੰਦੇ ਆ ਕਰਨਾ ਆ ਉਹ ਦਿਮਾਗੀ ਤੌਰ ਤੇ ਆ ਵੀ ਦਿਮਾਗੀ ਤੌਰ ਤੇ ਆਫਸਰ ਨੂੰ ਗਰਾਂਸਾ ਵੀ ਦੇਖਦਾ ਗੁਰਦੁਆਰੇ ਦੇਖਦੇ ਆ ਪੁਨਹਿਤ ਨਹੀਂ ਛਾਲ ਮਾਰਦਾ ਟਰਾਂਸਫਾਰਮਰ ਜੱਗ ਜੱਗ ਲੱਗ ਜਾਂਦਾ ਜਾਂ ਹੋਰ ਨਹੀਂ ਕਿਸੇ ਦੀ ਬਾਹ ਫੜ ਲੈਂਦਾ ਜਾ ਕੇ ਇਹ ਤੂੰ ਸਾਬਤ ਹੁੰਦਾ ਕਿ ਸਾਜ਼ਿਸ਼ ਹੈ ਲੱਗਦੀ ਹੈ ਕਿ ਤੁਸੀਂ ਦਿਮਾਗੀ ਤੌਰ ਤੇ پاگل ਕਹਿ ਦਿਓ ਛੁੱਟ ਜੂंगे ਬੱਚਾ ਕਹਿ ਦਿਓ ਛੁੱਟ ਜੂंगे ਇਹਨਾਂ ਨੂੰ ਉਮਰ ਕੈਦ ਹੋਵੇ ਓਦੋਂ ਬਾਅਦ ਮਜਾਲਾ ਹੋਵੇ ਤਾਂ ਕਹਿ ਦਿਓ ਜਕਰੂਨ ਬਣ ਗਿਆ ਇੱਕ ਵਾਰੀ ਕੋ ਝਾਕ ਵੀ ਜਾਵੇ ਚਲੋ ਜੀ ਹੌਸਲਾ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਬੇਨਤੀ ਆ ਵੀਰੋ ਤੁਸੀਂ ਸਾਰੇ ਆਏ ਹੋ ਜੇ ਉਸ ਦਿਨ